ਜਦੋਂ ਸਾਡਾ ਸ਼ੇਰ ਹਰੀ ਸਿੰਘ ਨਲੂਆ ਦਰਾ ਖੈਬਰ ਜਿੱਤ ਕੇ ਆਉਂਦਾ ਨਾ, ਦਰਾ ਖੈਬਰ ਤੋਂ ਪਾਰ ਜਿੱਤ ਕੇ ਆਉਂਦਾ, ਤੇ ਉਹਨੇ ਆਪਣੀ ਫੌਜ ਨੂੰ ਇਹ ਹਦਾਇਤ ਕੀਤੀ ਸੀ ਵੀ ਦੁਸ਼ਮਣ ਦੀ ਧੀ ਭੈਣ ਨਾਲ ਬੁਰਾ ਵਿਵਹਾਰ ਨਹੀਂ ਕਰਨਾ, ਜਿਨ੍ਹਾਂ ਨੇ 80 ਸਾਲ ਤਲਵਾਰ ਆਪਣੀ ਮਿਆਨ ਦੇ ਵਿੱਚ ਨਹੀਂ ਪਾਈ ਸੀਗੀ। ਇਹ ਸੋਚੋ ਤੁਸੀਂ, ਇਹ ਚੀਜ਼ ਕਿੱਥੋਂ ਆਈ ਹੈ? ਆਪਾਂ ਨੂੰ ਇਹ ਰੁਤਬਾ ਕਿਉਂ ਦਿੱਤਾ ਜਾਂਦਾ, ਇਹ ਇੱਜ਼ਤ ਆਪਾਂ ਨੂੰ ਕਿਉਂ ਮਿਲ ਰਹੀ ਹੈ ਸਰਦਾਰਾਂ ਨੂੰ? ਤੇ ਉਸੇ ਲੜਾਈ ਦਾ ਨਤੀਜਾ ਨਿਕਲਿਆ ਸੀ ਸਾਡਾ ਖਾਲਸਾ। ਬਲੋਚਿਸਤਾਨ ਦਾ ਇੱਕ ਕਵੀ ਹੋਇਆ ਕਾਜ਼ੀ ਨੂਰ ਮੁਹੰਮਦ। 18ਵੀਂ ਸਦੀ ਦੇ ਵਿੱਚ ਆ ਕੇ ਉਹ ਇੱਕ ਕਿਤਾਬ ਲਿਖਦਾ, ਜਿਸ ਦੇ ਵਿੱਚ ਉਸਨੇ ਸਿੱਖਾਂ ਦੇ ਲਈ ਬਹੁਤ ਹੀ ਅਪਸ਼ਬਦ ਵਰਤੇ ਨੇ, ਬੜੀ ਕਰੜੀ ਭਾਸ਼ਾ ਵਰਤਦਾ ਉਹ ਸਿੱਖਾਂ ਦੇ ਲਈ, ਲਾਹਨਤੀ, ਗੰਦੇ, ਕੁੱਤੇ, ਇੱਥੋਂ ਤੱਕ ਕਿ ਕਾਲੇ ਮੂੰਹ ਵਾਲੇ ਲਿਖਿਆ ਹੋਇਆ ਉਸਨੇ ਆਪਣੀ ਕਿਤਾਬ ਦੇ ਵਿੱਚ ਸਿੱਖਾਂ ਦੇ ਲਈ। ਪਰ ਅਖੀਰ ਦੇ ਵਿੱਚ ਉਹ ਆ ਕੇ ਸਿੱਖਾਂ ਦੀ ਬਹਾਦਰੀ ਦੇ ਬਾਰੇ ਲਿਖਦਾ ਗਾ। ਇੱਕ ਸਿੱਖਾਂ ਦਾ ਕੱਟੜ ਦੁਸ਼ਮਣ ਸੀਗਾ ਜਿਹੜਾ, ਉਹ ਸਿੱਖਾਂ ਦੀ ਬਹਾਦਰੀ ਦੇ ਬਾਰੇ ਕੀ ਲਿਖਦਾ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਹੀ ਜਾਣਾਂਗੇ। ਉਸ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਵੀ ਉਹ ਜਿਹੜਾ ਕਾਜ਼ੀ ਨੂਰ ਮੁਹੰਮਦ ਸੀ, ਉਹ ਹੈ ਕੌਣ ਹੈ। 18ਵੀਂ ਸਦੀ ਦੇ ਵਿੱਚ ਜਦੋਂ ahmed shah abdali ਆਉਂਦਾ ਸੱਤਵਾਂ ਹਮਲਾ ਕਰਨ ਭਾਰਤ ਦੇ ਉੱਤੇ, ਤੇ ਉਹ ਉੱਥੋਂ ਸੋਚ ਕੇ ਆਉਂਦਾ ਵੀ ਜਿਹੜੇ ਸਿੱਖ ਨੇ, ਮੈਂ ਉਹਨਾਂ ਦੀ ਨਸਲ ਮਿਟਾ ਦੇਣੀ ਹੈ ਬਿਲਕੁਲ, ਕਿਉਂਕਿ ਸਿੱਖਾਂ ਨੇ, ahmed shah abdali ਜਦੋਂ ਵੀ ਭਾਰਤ ਆਇਆ, ਸਿੱਖਾਂ ਨੇ ਉਹਦਾ ਡਟ ਕੇ ਮੁਕਾਬਲਾ ਕੀਤਾ ਸੀਗਾ। ਤਾਂ ਉਦੋਂ ahmed shah abdali ਦਾ ਇੱਕ ਜਵਾਈ ਸੀਗਾ ਨਾਸਰ ਖਾਂ, ਉਹ ਕੀ ਕਰਦਾ, ਕਾਜ਼ੀ ਨੂਰ ਮੁਹੰਮਦ ਨੂੰ ਆਪਣੇ ਨਾਲ ਲੈ ਕੇ ਆਉਂਦਾ। ਉਹਨੂੰ ਕਹਿੰਦਾ ਵੀ ਸਾਡੇ ਨਾਲ ਚੱਲ, ਉੱਥੇ ਸਾਡੀ ਜੰਗ ਹੋਣੀ ਹੈ ਸਿੱਖਾਂ ਦੇ ਨਾਲ, ਤੇ ਸਾਡੇ ਬਾਰੇ ਕਿਤਾਬ ਦੇ ਵਿੱਚ ਲਿਖੀਂ ਤੂੰ, ਤੇ ਵੈਰੀਆਂ ਨੂੰ ਅਸੀਂ ਕਿਸ ਤਰ੍ਹਾਂ ਖਤਮ ਕੀਤਾ, ਉਹ ਤੂੰ ਕਿਤਾਬ ਦੇ ਵਿੱਚ ਡਿਟੇਲ ਦੇ ਵਿੱਚ ਲਿਖੀਂ। ਕਾਜ਼ੀ ਨੂਰ ਮੁਹੰਮਦ ਜਿੱਥੇ ਜਿੱਥੇ ਵੀ ਸਿੱਖਾਂ ਦੀ ਮੁਗਲਾਂ ਦੇ ਨਾਲ ਝੜਪ ਹੋਈ ਹੈ, ahmed shah abdali ਦੀ ਫੌਜ ਦੇ ਨਾਲ ਝੜਪ ਹੋਈ ਆ, ਉੱਥੇ ਉਹ ਮੌਜੂਦ ਸੀਗਾ ਤੇ ਸਾਰੀਆਂ ਲੜਾਈਆਂ ਦਾ ਜ਼ਿਕਰ ਉਹ ਆਪਣੀ ਕਿਤਾਬ ਦੇ ਵਿੱਚ ਕਰਦਾ, ਜਿਹਦਾ ਨਾਮ ਹੈ Jungnama. ਫਾਰਸੀ ਭਾਸ਼ਾ ਦੇ ਵਿੱਚ ਲਿਖੀ ਹੋਈ ਇਹ ਕਿਤਾਬ ਆ Jungnama. ਕਿਤਾਬ ਵਿੱਚ ਉਹ ਰੱਜ ਕੇ ਸਿੱਖਾਂ ਨੂੰ ਗਾਲਾਂ ਕੱਢਦਾ ਗਾ, ਬੁਰੇ ਬੁਰੇ ਸ਼ਬਦ ਬੋਲਦਾ, ਸੱਗ ਬੋਲਦਾ ਉਹ ਸਿੱਖਾਂ ਨੂੰ। ਸੱਗ ਦਾ ਮਤਲਬ ਹੁੰਦਾ ਗਾ ਕੁੱਤਾ, ਫਾਰਸੀ ਦਾ ਸ਼ਬਦ ਆ ਸੱਗ। ਕਾਲੇ ਮੂੰਹ ਵਾਲੇ ਲਿਖਦਾ। ਸਾਰੀ ਕਿਤਾਬ ਦੇ ਵਿੱਚ ਹੀ ਉਹ ਸੱਗ, ਕਾਲੇ ਮੂੰਹ ਵਾਲੇ, ਲਾਹਨਤੀ, ਗੰਦੇ ਕਿਸਮ ਦੇ ਲੋਕ, ਇਹ ਸਾਰਾ ਕੁਝ ਲਿਖਦਾ ਗਾ। ਪਰ ਕਿਤਾਬ ਦੇ ਜਦੋਂ ਆਖਰੀ ਪੰਨੇ ਆਉਂਦੇ ਨੇ, ਆਖਰੀ ਕੁਝ ਕੁ ਲਾਈਨਾਂ ਲਿਖਦਾ ਉਹ, ਤਾਂ ਉੱਥੇ ਆ ਕੇ ਉਹਦੀ ਜ਼ਮੀਰ ਆ ਜਿਹੜੀ, ਉਸ ਤੇ ਇਹੋ ਜਿਹੀ ਸੱਟ ਵੱਜਦੀ ਹੈ ਤੇ ਸਿੱਖਾਂ ਦੀ ਬਹਾਦਰੀ ਬਾਰੇ ਲਿਖਣ ਤੋਂ ਆਪਣੇ ਆਪ ਨੂੰ ਉਹ ਰੋਕ ਨਹੀਂ ਸਕਿਆ।
ਕਿਉਂਕਿ ਉਹਨੇ ਸਿੱਖਾਂ ਨੂੰ ਲੜਦਾ ਹੋਇਆ ਦੇਖਿਆ ਸੀਗਾ। ਅਬਦਾਲੀ ਦੀ ਲੱਖਾਂ ਦੀ ਫੌਜ ਹੁੰਦੀ ਸੀ ਤੇ ਇੱਧਰ ਮੁੱਠੀ ਭਰ ਗੁਰੂ ਦੇ ਸਿੰਘ ਹੁੰਦੇ ਸੀਗੇ, ਤੋ ਇੰਨੀ ਦਲੇਰੀ ਤੇ ਬਹਾਦਰੀ ਦੇ ਨਾਲ ਲੜਦੇ ਸੀਗੇ ਤੇ ਉਹ ਇਸ ਨੂੰ ਦੇਖ ਕੇ ਉਹਨਾਂ ਦੀ ਬਹਾਦਰੀ ਲਿਖਣ ਤੋਂ ਰੋਕ ਨਹੀਂ ਸਕਿਆ ਆਪਣੇ ਆਪ ਨੂੰ। ਉਹ ਕਿਵੇਂ ਬਿਆਨ ਕਰਦਾ, ਅੱਜ ਤੁਹਾਨੂੰ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ। ਜੇ ਜੁੜੇ ਰਹਿਣਾ ਅਖੀਰ ਤੱਕ, ਖਾਸ ਕਰਕੇ ਉਹ ਬੰਦੇ ਜਿਹੜੇ ਸਿੱਖ ਕੌਮ ਨਾਲ ਸੰਬੰਧ ਰੱਖਦੇ ਨੇ ਜਾਂ ਸਿਰਾਂ ਦੇ ਉੱਤੇ ਪੱਗ ਬੰਨ੍ਹਦੇ ਨੇ। ਅਖੀਰ ਦੇ ਉੱਤੇ ਉਹ ਇੱਕ ਇਹੋ ਜਿਹੀ ਲਾਈਨ ਲਿਖਦਾ ਕਿ ਸਾਰਿਆਂ ਨੂੰ ਮਾਣ ਮਹਿਸੂਸ ਹੋਊਗਾ ਵੀ ਅਸੀਂ ਇਸ ਕੌਮ ਦੇ ਵਿੱਚ ਜੰਮੇ ਹੋਏ ਹਾਂ, ਸਾਡੇ ਸਿਰ ਦੇ ਉੱਤੇ ਦਸਤਾਰਾਂ ਬੰਨ੍ਹੀਆਂ ਹੋਈਆਂ ਨੇ, ਤਾਂ ਅਸੀਂ ਮਾਣ ਕਰਾਂਗੇ ਉਸ ਗੱਲ ਤੇ। ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਜੀ। ਉਹਨੇ ਕਿਤਾਬ ਫਾਰਸੀ ਦੇ ਵਿੱਚ ਲਿਖੀ ਹੈ ਤੇ ਉਹਦੀਆਂ ਲਾਈਨਾਂ ਨੂੰ ਮੈਂ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਕੇ ਹੂਬਹੂ ਬੋਲੂੰਗਾ। ਉਹ ਲਿਖਦਾ ਵੀ ਇਹਨਾਂ ਨੂੰ ਕੁੱਤੇ ਕਹਿਣਾ ਬਿਲਕੁਲ ਗਲਤ ਹੈ, ਇਹ ਸ਼ੇਰ ਨੇ, ਇਹ ਜੰਗ ਦੇ ਮੈਦਾਨ ਦੇ ਵਿੱਚ ਦਲੇਰ ਸ਼ੇਰਾਂ ਦੇ ਵਾਂਗ ਲੜਦੇ ਨੇ। ਅੱਗੇ ਉਹ ਲਿਖਦਾ ਗਾ, ਕਹਿੰਦਾ ਜਦੋਂ ਇਹ ਆਪਣੇ ਨੇਜੇ ਦਾ ਮੂੰਹ ਅਸਮਾਨ ਵੱਲ ਕਰਦੇ ਨੇ, ਜੇ ਇਹਨਾਂ ਦੇ ਸਾਹਮਣੇ ਪਹਾੜ ਵੀ ਆ ਜਾਵੇ ਤਾਂ ਉਸ ਨੂੰ ਵੀ ਪਾੜ ਕੇ ਸੁੱਟ ਦੇਣ। ਦੇਖੋ ਤੁਸੀਂ, ਸਿੱਖਾਂ ਦਾ ਦੁਸ਼ਮਣ ਇਹ ਲਿਖ ਰਿਹਾ 18ਵੀਂ ਸਦੀ ਦੇ ਬਹਾਦਰ ਸਿੰਘਾਂ ਦੇ ਬਾਰੇ। ਹੁਣ ਸੋਚ ਕੇ ਦੇਖੋ, ਜਿਹੜਾ ਬੰਦਾ ਆਈ ਸਾਡੀ ਬਦਨਾਮੀ ਕਰਨ ਸੀ, ਸਿੱਖਾਂ ਦੀ ਬਦਨਾਮੀ ਕਰਨ ਸੀ, ਉਹ ਵੀ ਨਹੀਂ ਰਹਿ ਸਕਿਆ ਸਿੱਖਾਂ ਦੀ ਬਹਾਦਰੀ ਦੇ ਗੁਣ ਗਾਉਣ ਤੋਂ। ਸਿੱਖਾਂ ਨੂੰ ਜੰਗ ਦੇ ਮੈਦਾਨ ਦੇ ਵਿੱਚ ਲੜਦਿਆਂ ਦੇਖ ਕੇ ਉਹ ਵੀ ਉਹਨਾਂ ਦੇ ਕਿੱਸੇ ਲਿਖਣੋਂ ਨਹੀਂ ਰੁਕ ਸਕਿਆ। ਅੱਗੇ ਦੇਖੋ ਉਹ ਕੀ ਲਿਖਦਾ। ਉਹ ਲਿਖਦਾ, ਜੇ ਤੁਸੀਂ ਢੰਗ ਦੇ ਯੁੱਧ ਦੀ ਇੱਛਾ ਰੱਖਦੇ ਹੋ ਤਾਂ ਆਓ ਤੁਸੀਂ ਇਹਨਾਂ ਦੇ ਸਾਹਮਣੇ ਖੜੇ ਹੋ ਜਾਓ। ਲੜਾਈ ਦੇ ਤੁਹਾਨੂੰ ਇਹ ਇਹੋ ਜਿਹੇ ਪੈਂਤੜੇ ਦਿਖਾਉਣਗੇ ਵੀ ਸਾਰੇ ਲੋਕ ਵਾਹ ਵਾਹ ਕਰ ਉੱਠਣਗੇ। ਅੱਗੇ ਉਹ ਲਿਖਦਾ ਗਾ, ਜੇ ਤੁਸੀਂ ਲੜਾਈ ਦਾ ਢੰਗ ਸਿੱਖਣਾ ਤਾਂ ਇਹਨਾਂ ਤੋਂ ਆ ਕੇ ਸਿੱਖੋ। ਵੈਰੀ ਦੇ ਸਾਹਮਣੇ ਮਰਦਾਂ ਦੇ ਵਾਂਗ ਕਿਵੇਂ ਖੜਾ ਹੋਣਾ, ਇਹਨਾਂ ਤੋਂ ਆ ਕੇ ਸਿੱਖੋ ਤੁਸੀਂ। ਅਗਲੀ ਲਾਈਨ ਉਹ ਬਹੁਤ ਸੋਹਣੀ ਲਿਖਦਾ, ਸਿੰਘ ਇਹਨਾਂ ਦਾ ਨਾਂ ਹੈ, ਇਹ ਇਨਸਾਫ ਨਹੀਂ ਕਿ ਸਿੱਖਾਂ ਨੂੰ ਸਗ ਪੜ੍ਹਿਆ ਜਾਵੇ। ਹੁਣ ਇੱਥੇ ਆਪਣੀ ਉਸ ਨੂੰ ਗਲਤੀ ਦਾ ਪਛਤਾਵਾ ਹੁੰਦਾ ਗਾ। ਜਿਹੜੇ ਕੱਟੜ ਲੋਕ ਸੀ ਨਾ, ਸਿੰਘਾਂ ਦਾ ਮਜ਼ਾਕ ਉਡਾਉਂਦੇ ਸੀ, ਉਹਨਾਂ ਨੂੰ ਸੱਗ ਲਿਖਦੇ ਸੀਗੇ। ਸੱਗ ਦਾ ਮਤਲਬ ਹੁੰਦਾ ਕੁੱਤਾ। ਇਸ ਨੇ ਵੀ ਆਪਣੀ ਕਿਤਾਬ ਦੇ ਵਿੱਚ ਵਾਰ-ਵਾਰ ਲਿਖਿਆ ਸਿੱਖਾਂ ਨੂੰ ਸੱਗ, ਪਰ ਇੱਥੇ ਆ ਕੇ ਉਹ ਕਿਤਾਬ ਦੇ ਵਿੱਚ ਆਪਣੀ 'ਚ ਲਿਖ ਰਿਹਾ ਵੀ ਇਹਨਾਂ ਨੂੰ ਸੱਗ ਲਿਖਣਾ ਗਲਤ ਹੈ, ਇਹਨਾਂ ਦਾ ਨਾਂ ਸਿੰਘ ਹੈ ਤੇ ਇਹਨਾਂ ਨੂੰ ਜੇ ਅਸੀਂ ਸੱਗ ਕਹਿੰਦੇ ਆ ਤਾਂ ਉਹ ਇਨਸਾਫ ਨਹੀਂ ਹੋਊਗਾ, ਸਿੰਘ ਨੇ ਤੇ ਇਹਨਾਂ ਨੂੰ ਸਿੰਘ ਹੀ ਕਹੋ।
ਅੱਗੇ ਦੇਖੋ ਉਹ ਕੀ ਲਿਖਦਾ ਹੁਣ। ਅੱਗੇ ਉਹ ਲਿਖਦਾ ਵੀ ਇਹ ਜਿਹੜੇ ਲੋਕ ਨੇ ਹਿੰਦ ਦੀ ਤਲਵਾਰ ਹੱਥ 'ਚ ਫੜਦੇ ਨੇ ਤਾਂ ਹਿੰਦ ਤੋਂ ਲੈ ਕੇ ਸਿੰਧ ਤੱਕ ਧਰਤੀ ਹਿੱਲ ਜਾਂਦੀ ਹੈਗੀ। ਜਦੋਂ ਇਹ ਕਮਾਨ ਖਿੱਚਦੇ ਨੇ ਤੇ ਬੰਦਾ ਮਾਰ ਉਹਦੇ ਵਿੱਚ ਪਾਉਂਦੇ ਨੇ ਤਾਂ ਲੋਕ ਤਰਾਹੀ ਤਰਾਹੀ ਕਰਦੇ ਨੇ। ਬੰਦਾ ਮਾਰ ਮਤਲਬ ਉਹ ਤੀਰ ਨੂੰ ਕਹਿੰਦੇ ਆ ਵੀ ਜਦੋਂ ਵੀ ਇਹ ਉਹਦੇ ਵਿੱਚ ਤੀਰ ਪਾ ਲੈਂਦੇ ਨੇ ਕਮਾਨ ਦੇ ਵਿੱਚ ਤਾਂ ਇੱਕ ਬੰਦਾ ਮਾਰ ਕੇ ਹੀ ਮੁੜਦੀ ਹੈ। ਅੱਗੇ ਅਗਲੀ ਲਾਈਨ ਦੇ ਵਿੱਚ ਉਹ ਲਿਖਦਾ ਗਾ, ਇਹਨਾਂ ਹਥਿਆਰਾਂ ਨੂੰ ਛੱਡ ਕੇ ਜੇ ਲੜਾਈ ਵੇਲੇ ਕਿਤੇ ਇਹ ਬੰਦੂਕ ਚੱਕ ਲੈਣ ਨਾ, ਤਾਂ ਮੈਦਾਨੇ ਜੰਗ ਦੇ ਵਿੱਚ ਇਹ ਸ਼ੇਰਾਂ ਵਾਂਗੂ ਨੱਚਦੇ ਨੇ, ਗਰਜਦੇ ਨੇ, ਉੱਥੇ ਇਹ ਨੱਚਦੇ ਫਿਰਦੇ ਨੇ ਕਹਿੰਦੇ ਜੰਗੀ ਮੈਦਾਨ ਦੇ ਵਿੱਚ। ਉਹ ਕਹਿੰਦਾ ਵੀ ਤੁਸੀਂ ਕਹਿੰਦੇ ਹੋ ਬੰਦੂਕ ਆ ਜਿਹੜੀ ਉਹ ਪੁਰਾਣੇ ਸਮੇਂ ਦੀ ਬਣੀ ਹੋਈ ਆ, ਪਰ ਇਹਨਾਂ ਨੂੰ ਦੇਖ ਕੇ ਤਾਂ ਐਂ ਲੱਗਦਾ ਵੀ ਜਿਹੜੀ ਬੰਦੂਕ ਆ ਬਣਾਈ ਇਹਨਾਂ ਨੇ, ਕਿਉਂਕਿ ਅੱਜ ਤੱਕ ਕਹਿੰਦਾ ਵੀ ਮੈਂ ਇੰਨੀ ਸੋਹਣੀ ਬੰਦੂਕ ਚਲਾਉਂਦੇ ਹੋਏ ਕਿਸੇ ਨੂੰ ਨਹੀਂ ਦੇਖਿਆ। ਅੱਗੇ ਉਹ ਬਹੁਤ ਸੋਹਣੀ ਗੱਲ ਲਿਖਦਾ, ਉਹ ਲਿਖਦਾ ਵੀ ਜੇ ਜੰਗ ਦੇ ਮੈਦਾਨ ਵਿੱਚ ਇਹ ਹਾਰ ਵੀ ਜਾਣ ਨਾ, ਤਾਂ ਆਪਣੀ ਹਾਰ ਨੂੰ ਇਹ ਹਾਰ ਨਹੀਂ ਮੰਨਦੇ। ਇੱਥੇ ਦੇਖੋ ਇੱਕ ਚੀਜ਼ ਸੋਚਣ ਵਾਲੀ ਹੈ ਵੀ ਉਹਨੂੰ ਕੀ ਲੋੜ ਆ ਐਡਾ ਕੁਛ ਲਿਖਣ ਦੀ, ਦੁਸ਼ਮਣ ਦਾ ਬੰਦਾ ਉਹ, ਉਹਨੇ ਸਾਡੇ ਵਿੱਚ ਕਿੱਡੀ ਵੱਡੀ ਚੀਜ਼ ਦੇਖੀ ਆ ਕੇ। ਉਹਨੇ ਕਿਹਾ ਵੀ ਇਹ ਆਪਦੀ ਹਾਰ ਨੂੰ ਹਾਰ ਨਹੀਂ ਮੰਨਦੇ। ਸਿੱਖਾਂ ਬਾਰੇ ਇੱਕ ਸੋਚ ਕੇ ਦੇਖੋ ਤੁਸੀਂ, ਸਿੱਖਾਂ ਬਾਰੇ ਸਿੱਖਾਂ ਦਾ ਦੁਸ਼ਮਣ ਜਿਹੜਾ ਆਈ ਸਿੱਖਾਂ ਦੀ ਬੁਰਾਈ ਕਰਨ ਸੀਗਾ, ਲਿਖਣੀ ਸਿੱਖਾਂ ਦੀ ਬੁਰਾਈ ਆਇਆ ਸੀ, ਉਹ ਕੀ ਲਿਖ ਰਿਹਾ? ਉਹ ਲਿਖ ਰਿਹਾ ਵੀ ਆਪਦੀ ਹਾਰ ਨੂੰ ਇਹ ਹਾਰ ਨਹੀਂ ਮੰਨਦੇ। ਪਰ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਸਿੱਖ ਹੀ ਆ ਜਿਹੜੇ ਨਿੱਕੀ ਮੋਟੀ ਜਿਹੀ ਹਾਰ ਤੋਂ ਆਪਣਾ ਹੌਸਲਾ ਛੱਡ ਦਿੰਦੇ ਨੇ। ਲੋਕ ਆ ਜਿਹੜੇ ਖੁਦਕੁਸ਼ੀ ਤੱਕ ਚਲੇ ਜਾਂਦੇ ਨੇ ਸਿੱਖ। ਪਰ ਪੜ੍ਹ ਕੇ ਦੇਖੋ ਤੁਸੀਂ, ਸਾਡੇ ਦੁਸ਼ਮਣ ਜਿਹੜੇ ਸਾਡੇ ਖਿਲਾਫ ਲਿਖਣ ਆਏ ਸੀ, ਸਾਡੇ ਵੈਰੀ ਸਾਡੇ ਬਾਰੇ ਕੀ ਲਿਖਦੇ ਫਿਰਦੇ ਨੇ। ਉਹ ਤਾਂ ਸਾਨੂੰ ਇਹ ਕਹਿੰਦੇ ਨੇ ਵੀ ਇਹ ਆਪਦੀ ਹਾਰ ਨੂੰ ਹਾਰ ਹੀ ਨਹੀਂ ਮੰਨਦੇ। ਤੇ ਜਦੋਂ ਅਸੀਂ ਆਪਣਾ ਇਤਿਹਾਸ ਪੜ੍ਹਾਂਗੇ ਤਾਂ ਸੱਚਮੁੱਚ ਹੀ ਸਾਨੂੰ ਆਪਣੀਆਂ ਹਾਰਾਂ ਜਿਹੜੀਆਂ ਹਾਰਾਂ ਨਹੀਂ ਲੱਗਣਗੀਆਂ, ਇੱਕ ਸਿੱਖਿਆ ਲੱਗੂਗੀ ਉਹ। ਅੱਗੇ ਦੇਖੋ, ਅੱਗੇ ਬਹੁਤ ਸੋਹਣੀ ਲਾਈਨ ਲਿਖਦਾ ਇਹ ਸਿੱਖਾਂ ਦੀ ਹਾਰ ਦੇ ਬਾਰੇ। ਉਹ ਲਿਖਦਾ, ਹਾਰਨਾ ਵੀ ਇਹਨਾਂ ਦੇ ਲੜਨ ਦੀ ਕੋਈ ਚਲਾਕੀ ਆ। ਉਹ ਕਹਿੰਦਾ ਜਦੋਂ ਇਹ ਹਾਰਦੇ ਨਾ, ਉਹਦੇ ਪਿੱਛੇ ਵੀ ਇਹਨਾਂ ਦੀ ਕੋਈ ਨਾ ਕੋਈ ਚਲਾਕੀ ਹੈਗੀ। ਦੂਸਰੀ ਵਾਰ ਜਦੋਂ ਤੁਸੀਂ ਆਉਂਗੇ ਤਾਂ ਇਹਨਾਂ ਤੋਂ ਡਰੋ, ਡਰ ਕੇ ਆਓ ਦੂਸਰੀ ਵਾਰ। ਇਹ ਨਹੀਂ ਵੀ ਇਹ ਸੀ ਮੈਂ ਹਰਾਤਾ ਤੇ ਐਤਕੀ ਵੀ ਇਹਨਾਂ ਨੂੰ ਆਰਾਮ ਨਾਲ ਹੀ ਅਸੀਂ ਹਰਾ ਦਾਂਗੇ, ਨਾ। ਉਹ ਕਹਿੰਦਾ ਇਹਨਾਂ ਤੋਂ ਪਹਿਲੀ ਵਾਰ ਨਾਲੋਂ ਵੀ ਜ਼ਿਆਦਾ ਡਰ ਕੇ ਆਓ ਜੇ ਤੁਸੀਂ ਦੂਸਰੀ ਵਾਰ ਇਹਨਾਂ ਦੇ ਨਾਲ ਲੜਨ ਆਉਣਾ। ਕਿੱਡੀ ਵੱਡੀ ਗੱਲ ਲਿਖ ਰਿਹਾ ਉਹ। ਉਹ ਲਿਖ ਰਿਹਾ 18ਵੀਂ ਸਦੀ ਦੇ ਸਿੰਘਾਂ ਦੇ ਬਾਰੇ, ਜਿਨ੍ਹਾਂ ਨੇ 80 ਸਾਲ ਤਲਵਾਰ ਆਪਣੀ ਮਿਆਨ ਦੇ ਵਿੱਚ ਨਹੀਂ ਪਾਈ ਸੀਗੀ।
ਆਪਾਂ ਕਹਿ ਦਿੰਦੇ ਆ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਖਾਲਸਾ ਰਾਜ ਆਇਆ, ਪਰ ਉਹ ਐਡਾ ਸੌਖਾ ਨਹੀਂ ਆਇਆ ਸੀਗਾ। ਉਹ ਰਾਜ ਲਿਆਉਣ ਦੇ ਪਿੱਛੇ ਇਹਨਾਂ ਯੋਧਿਆਂ ਦਾ ਜਿਹੜਾ ਹੱਥ ਸੀਗਾ ਸਭ ਤੋਂ ਵੱਡਾ ਸੀਗਾ। ਇਹਨਾਂ ਯੋਧਿਆਂ ਨੇ ਜਿਹੜੀ ਤਪੱਸਿਆ ਕਰੀ ਹੈ ਨਾ 80 ਸਾਲ ਜੰਗਲਾਂ ਦੇ ਵਿੱਚ ਰਹਿ ਰਹਿ ਕੇ, ਭੁੱਖੇ ਰਹਿ ਰਹਿ ਕੇ ਦਿਨ ਕੱਟੇ ਨੇ ਇਹਨਾਂ ਨੇ। ਕਿੰਨੇ ਕਿੰਨੇ ਦਿਨਾਂ ਬਾਅਦ ਉਹ ਛੋਲੇ ਖਾਂਦੇ ਸੀ ਇਕੱਲੇ, ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਸੀਗੇ, ਫੇਰ ਵੀ ਉਹਨਾਂ ਨੇ ਹਾਰ ਨਹੀਂ ਮੰਨੀ, ਲੜਾਈ ਜਾਰੀ ਰੱਖੀ ਆ। ਤੇ ਉਸੇ ਲੜਾਈ ਦਾ ਨਤੀਜਾ ਨਿਕਲਿਆ ਸੀ ਸਾਡਾ ਖਾਲਸਾ ਰਾਜ। ਫੇਰ ਆਇਆ ਸੀ ਉਹ ਖਾਲਸਾ ਰਾਜ, ਇੰਨਾ ਸੌਖਾ ਨਹੀਂ ਆ ਗਿਆ ਸੀਗਾ। ਉਹ 80 ਸਾਲ ਦਾ ਇਤਿਹਾਸ ਆ ਜਿਹੜਾ ਸਾਡੀ ਪਿੱਠ ਤੇ ਖੜਾ ਸੀ, ਜਿਹਦੇ ਕਰਕੇ ਉਹ ਖਾਲਸਾ ਰਾਜ ਆਇਆ ਸੀ। ਹੁਣ ਜਿਹੜੀ ਇਹ ਗੱਲ ਆਪਣੀ ਕਿਤਾਬ ਦੇ ਵਿੱਚ ਲਿਖਦਾ ਨਾ, ਇਹ ਲੜਾਈ ਤੋਂ ਬਾਹਰਲੀ ਗੱਲ ਲਿਖਦਾ, ਉਹ ਲੜਾਈ ਤੋਂ ਅਲੱਗ ਆ ਉਹ। ਉਹ ਕਹਿੰਦਾ ਇਹਨਾਂ ਦੀ ਲੜਾਈ ਤੋਂ ਬਿਨਾਂ ਇੱਕ ਹੋਰ ਨੁਕਤਾ ਸੁਣੋ। ਉਹ ਕਹਿੰਦਾ ਲੜਾਈ ਤੋਂ ਬਾਹਰ ਹੀ ਆਪਾਂ ਇੱਕ ਹੋਰ ਗੱਲ ਕਰਦੇ ਹਾਂ ਇਹਨਾਂ ਬਾਰੇ, ਜਿਹਦੇ ਵਿੱਚ ਇਹ ਸਾਰੇ ਸੂਰਮਿਆਂ ਨਾਲੋਂ ਅੱਡ ਨੇ, ਮਤਲਬ ਦੁਨੀਆ ਦੇ ਸਾਰੇ ਸੂਰਮਿਆਂ ਤੋਂ ਇਹ ਅਲੱਗ ਨੇ ਇਸ ਨੁਕਤੇ ਦੇ ਵਿੱਚ। ਕਹਿੰਦਾ ਇਹ ਬੁਜ਼ਦਿਲਾਂ ਨੂੰ ਨਹੀਂ ਮਾਰਦੇ। ਪਹਿਲੀ ਲਾਈਨ ਲਿਖਦਾ ਵੀ ਇੱਕ ਤਾਂ ਇਹ ਬੁਜ਼ਦਿਲਾਂ ਨੂੰ ਨਹੀਂ ਮਾਰਦੇ, ਜਿਹੜਾ ਮੈਦਾਨ ਛੱਡ ਕੇ ਭੱਜ ਜਾਏ ਉਹਦਾ ਪਿੱਛਾ ਨਹੀਂ ਕਰਦੇ, ਜਿਹੜਾ ਮੈਦਾਨ ਛੱਡ ਕੇ ਭੱਜ ਰਿਹਾ ਉਹਦਾ ਪਿੱਛਾ ਨਹੀਂ ਕਰਦੇ ਇਹ। ਅਗਲੀ ਲਾਈਨ ਲਿਖਦਾ ਉਹ, ਔਰਤਾਂ ਦੇ ਗਹਿਣੇ ਤੇ ਇੱਜ਼ਤ ਨਹੀਂ ਲੁੱਟਦੇ, ਭਾਵੇਂ ਉਹ ਸਵਾਨੀ ਹੋਵੇ ਤੇ ਭਾਵੇਂ ਉਹ ਹੋਵੇ ਗੋਲੀ। ਕਿੱਡੀ ਸੋਹਣੀ ਲਾਈਨ ਲਿਖ ਰਿਹਾ ਉਹ। ਹੁਣ ਅੱਜ ਦੇ ਟਾਈਮ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਪੂਰੀ ਦੁਨੀਆ ਜਿਹੜੀ ਸਿੱਖਾਂ ਦੀ, ਸਿੱਖ ਕੌਮ ਦੀ ਇੱਜ਼ਤ ਕਰਦੀ ਆ। ਜੇ ਕੋਈ ਧੀ ਭੈਣ ਆ ਅਨਸੇਫ ਫੀਲ ਕਰ ਰਹੀ ਆ, ਉਹਦੇ ਕੋਲੇ ਸਰਦਾਰ ਬੰਦਾ ਆ ਕੇ ਖੜਾ ਹੋ ਜੇ ਤਾਂ ਉਹ ਸੋਚਦੀ ਆ ਵੀ ਮੈਂ ਹੁਣ ਸੇਫ ਆਂਗੀ। ਕਦੇ ਸੋਚਿਆ ਹੈ ਇਹ ਇੱਜ਼ਤ ਆ ਜਿਹੜੀ, ਇਹ ਰੁਤਬਾ, ਇਹ ਚੀਜ਼ ਕਿੱਥੋਂ ਮਿਲੀ ਹੈ ਸਾਨੂੰ? ਇਹ ਰੁਤਬਾ ਬਖਸ਼ਿਆ ਸਾਨੂੰ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ, ਜਿਨ੍ਹਾਂ ਨੇ ਜ਼ਮੀਨ ਤੋਂ ਚੱਕ ਕੇ ਗਰੀਬ ਗੁਰਬਿਆਂ ਨੂੰ ਪਾਤਸ਼ਾਹੀਆਂ ਦਿੱਤੀਆਂ ਨੇ, ਬਾਦਸ਼ਾਹੀਆਂ ਬਖਸ਼ੀਆਂ ਨੇ ਉਹਨਾਂ ਨੇ। ਉਹ ਤੋਂ ਬਾਅਦ ਸਾਡੇ ਪਿੱਠ ਤੇ ਖੜਾ ਉਹ ਇਤਿਹਾਸ 18ਵੀਂ ਸਦੀ ਦੇ ਸਿੰਘਾਂ ਦਾ, ਵੱਡੇ ਵੱਡੇ ਇਲਾਕੇ ਫਤਿਹ ਕੀਤੇ ਉਹਨਾਂ ਨੇ, ਵੱਡੀਆਂ ਵੱਡੀਆਂ ਜੰਗਾਂ ਜਿੱਤੀਆਂ, ਕਿੱਡੀਆਂ ਕਿੱਡੀਆਂ ਲੜਾਈਆਂ ਜਿੱਤੀਆਂ, ਕਿੱਡੇ ਕਿੱਡੇ ਇਲਾਕੇ ਜਿੱਤੇ, ਅਫਗਾਨ ਤੱਕ ਹਰਾਤੇ, ਜਿਹੜੇ ਕਹਿੰਦੇ ਸੀ ਕਿਸੇ ਤੋਂ ਹਾਰਦੇ ਨਹੀਂ, ਅਫਗਾਨੀ ਹਰਾਤੇ ਸੀਗੇ। ਪਰ ਉਹਨਾਂ ਨੇ ਕਦੇ ਵੀ ਕਿਸੇ ਵੀ ਦੁਸ਼ਮਣ ਦੀ ਧੀ ਭੈਣ ਨਾਲ ਮਾੜਾ ਸਲੂਕ ਨਹੀਂ ਕੀਤਾ ਸੀ। ਇਹ ਇਤਿਹਾਸ ਖੜਾ ਸਾਡੇ ਪਿੱਛੇ, ਤਾਂ ਸਾਨੂੰ ਇਹ ਰੁਤਬਾ ਦਿੱਤਾ ਜਾਂਦਾ ਸਰਦਾਰਾਂ ਨੂੰ। ਸਾਡਾ ਜਰਨੈਲ ਸ਼ੇਰ ਹਰੀ ਸਿੰਘ ਨਲੂਆ ਜਦੋਂ ਦਰਾ ਖੈਬਰ ਜਿੱਤ ਕੇ ਆਉਂਦਾ ਨਾ, ਉਸ ਤੋਂ ਪਾਰ ਦਾ ਇਲਾਕਾ, ਤੇ ਫੌਜ ਨੂੰ ਉਹ ਖਾਸ ਹਦਾਇਤ ਕਰਦਾ ਵੀ ਦੁਸ਼ਮਣਾਂ ਦੀਆਂ ਧੀਆਂ ਭੈਣਾਂ ਨੂੰ ਤੁਸੀਂ ਅਪਸ਼ਬਦ ਨਹੀਂ ਬੋਲਣੇ, ਕਿਸੇ ਨੇ ਉਹਨਾਂ ਦੀ ਇੱਜ਼ਤ ਨੂੰ ਹੱਥ ਨਹੀਂ ਪਾਉਣਾ।
ਵੈਰੀਆਂ ਦੀਆਂ ਧੀਆਂ ਨੂੰ ਵੀ ਉਹਨਾਂ ਨੇ ਸੇਫ ਰੱਖਿਆ ਸੀ ਉਸ ਸਮੇਂ। ਜਦੋਂ ਆਉਂਦਾ ਸੀ, ahmed shah abdali ਵਰਗੇ ਆਉਂਦੇ ਸੀ, ਨਾਦਰ ਸ਼ਾਹ ਵਰਗੇ ਆਉਂਦੇ ਸੀ ਨਾ ਭਾਰਤ ਤੇ ਹਮਲਾ ਕਰਨ, ਚੱਕ ਕੇ ਲੈ ਕੇ ਜਾਂਦੇ ਸੀ ਇੱਥੋਂ ਹਿੰਦੂਆਂ ਦੀਆਂ ਧੀਆਂ ਭੈਣਾਂ ਨੂੰ, ਉਹ ਸਮਾਨ ਸਮਝਦੇ ਸੀਗੇ ਵੀ ਸਮਾਨ ਆ, ਇਹ ਲੁੱਟ ਕੇ ਲੈ ਗਏ ਅਸੀਂ। ਤਾਂ ਉਦੋਂ ਉੱਥੋਂ ਜੰਗਲਾਂ ਚੋਂ ਨਿਕਲ ਕੇ ਆਉਂਦੇ ਹੁੰਦੇ ਸੀ ਜੱਸਾ ਸਿੰਘ ਆਹਲੂਵਾਲੀਆ ਵਰਗੇ ਸਿੱਖ। ਨਾਲੇ ਤਾਂ ਉਹ ਉਹਨਾਂ ਧੀਆਂ ਭੈਣਾਂ ਨੂੰ ਉੱਥੋਂ ਛੁਡਾ ਕੇ ਲਿਆਉਂਦੇ ਸੀ, ਇਕੱਲਾ ਛੁਡਾ ਕੇ ਨਹੀਂ ਲਿਆਉਂਦੇ ਸੀਗੇ, ਉਹ ਆਪਣੇ ਖਰਚੇ ਤੇ ਉਹਨਾਂ ਨੂੰ ਸਹੀ ਸਲਾਮਤ ਉਹਨਾਂ ਦੇ ਘਰੇ ਵੀ ਪਹੁੰਚਾਉਂਦੇ ਹੁੰਦੇ ਸੀਗੇ। ਇਹ ਜਿਹੜੀਆਂ ਸਾਨੂੰ ਅੱਜ ਇੱਜ਼ਤਾਂ ਮਿਲ ਰਹੀਆਂ ਨੇ ਨਾ, ਜਿਹੜਾ ਸਾਡਾ ਰੁਤਬਾ ਮਿਲ ਰਿਹਾ ਸਾਨੂੰ, ਉਹ ਇਤਿਹਾਸ ਖੜ੍ਹਾ ਸਾਡੇ ਪਿੱਛੇ। ਸਾਨੂੰ ਪਹਿਚਾਣ ਦਿੱਤੀ ਹੋਈ ਹੈ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ, ਜਿਹਦੇ ਕਰਕੇ ਸਾਨੂੰ ਇਹ ਰੁਤਬਾ ਮਿਲਿਆ ਹੋਇਆ। ਤੇ ਸਾਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ ਵੀ ਸਾਡੀ ਇੱਜ਼ਤ ਕਿਉਂ ਹੁੰਦੀ ਹੈ। ਜਿਵੇਂ 18ਵੀਂ ਸਦੀ ਦੇ ਸਿੱਖਾਂ ਨੇ ਕਿਰਦਾਰ ਦਿਖਾਏ ਸੀ ਨਾ, ਤੇ ਸਾਨੂੰ ਅੱਜ ਰੁਤਬੇ ਮਿਲ ਰਹੇ ਨੇ, ਇੱਜ਼ਤਾਂ ਮਿਲ ਰਹੇ ਨੇ, ਤੇ ਸਾਨੂੰ ਇਹ ਰੁਤਬੇ ਇੱਜ਼ਤਾਂ ਜਿਹੜੀਆਂ ਨੇ ਉਹ ਕਾਇਮ ਰੱਖਣੀਆਂ ਚਾਹੀਦੀਆਂ ਨੇ। ਨਹੀਂ ਲਾਹਨਤਾਂ ਪੈਣਗੀਆਂ ਸਾਨੂੰ ਅਗਲੇ ਸਮੇਂ ਦੇ ਵਿੱਚ ਜਾ ਕੇ, ਜੇ ਸਾਡੇ ਕਿਰਦਾਰ ਗਿਰਦੇ ਗਏ, ਜਿਵੇਂ ਜਿਵੇਂ ਡਿੱਗ ਰਹੇ ਨੇ ਨਾ ਪੱਗਾਂ ਵਾਲੇ ਦੇ ਕਿਰਦਾਰ, ਜੇ ਐਵੇਂ ਡਿੱਗਦੇ ਗਏ ਨਾ ਤਾਂ ਸਾਨੂੰ ਲਾਹਨਤਾਂ ਪੈਣਗੀਆਂ ਆਉਣ ਵਾਲੇ ਸਮੇਂ 'ਚ। ਅੱਗੇ ਦੇਖੋ, ਅੱਗੇ ਕੀ ਲਿਖਦਾ ਉਹ। ਅੱਗੇ ਉਹ ਲਿਖਦਾ, ਇਹਨਾਂ ਦਾ ਪੰਥ ਨਾਨਕ ਤੋਂ ਸ਼ੁਰੂ ਹੋਇਆ, ਜਿਨ੍ਹਾਂ ਨੇ ਇਹਨਾਂ ਨੂੰ ਨਿਰਾਲਾ ਪੰਥ ਦਿੱਤਾ। ਉਹ ਕਹਿੰਦਾ, ਉਸ ਤੋਂ ਬਾਅਦ ਇਹਨਾਂ ਦਾ ਇੱਕ ਗੁਰੂ ਗੋਬਿੰਦ ਸਿੰਘ ਹੋਇਆ, ਜੋ ਇਹਨਾਂ ਨੂੰ ਸਿੰਘ ਦੀ ਪਦਵੀ ਦੇ ਕੇ ਸ਼ੇਰ ਬਣਾ ਗਿਆ। ਸੋਚ ਕੇ ਦੇਖੋ ਤੁਸੀਂ, ਇੱਕ ਦੁਸ਼ਮਣ ਨੂੰ ਸਾਡੀ ਤਾਕਤ ਦਾ ਪਤਾ ਲੱਗ ਗਿਆ ਸੀਗਾ। ਜਿਹੜਾ ਬੰਦਾ ਸਾਡੀ ਬੁਰਾਈ ਕਰਨ ਆਇਆ ਸੀ, ਸਾਡੀ ਬਦਨਾਮੀ ਲਿਖਣ ਆਇਆ ਸੀ, ਉਹੀ ਸਾਡੀ ਤਾਕਤ ਦੇ ਬਾਰੇ ਲਿਖ ਰਿਹਾ। ਤੇ ਇੱਧਰੋਂ ਸਾਡੀ ਕੌਮ ਆ ਜਿਹੜੀ ਆਪਣੀ ਤਾਕਤ ਨੂੰ ਭੁੱਲੀ ਬੈਠੀ ਆ। ਇਹ ਜਿਹੜੀ ਦਲੇਰੀ ਆ, ਇਹ ਅਣਖ ਆ, ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ੀ ਆ, ਜਿਹੜੀ ਸਿੱਖਾਂ ਦੇ DNA ਦੇ ਵਿੱਚੋਂ ਕਦੇ ਮਿਟ ਨਹੀਂ ਸਕਦੀ। ਬਸ ਲੋੜ ਹੈ ਉਸ ਨੂੰ ਪਹਿਚਾਨਣ ਦੀ। ਜਿਸ ਦਿਨ ਅਸੀਂ ਪਹਿਚਾਨ ਲਿਆ ਅਸੀਂ ਕੌਣ ਆ, ਅਸੀਂ ਕਿੱਥੋਂ ਆਏ ਆ, ਸਾਡੇ ਪਿੱਠ ਦੇ ਉੱਤੇ ਕਿੰਨਾ ਤਕੜਾ ਇਤਿਹਾਸ ਖੜ੍ਹਾ, ਅਸੀਂ ਕਿਸੇ ਤੋਂ ਮਾਰ ਨਹੀਂ ਖਾਵਾਂਗੇ। ਅੱਗੇ ਉਹ ਕਹਿੰਦਾ ਗਾ, ਇਹ ਹਿੰਦੂਆਂ ਵਿੱਚੋਂ ਨਹੀਂ ਹਨ, ਇਹਨਾਂ ਭੈੜਿਆਂ ਦਾ ਪੰਥ ਵੱਖਰਾ ਹੀ ਹੈ। ਵੀ ਮਤਲਬ ਇਹ ਹਿੰਦੂਆਂ ਦੇ ਵਿੱਚੋਂ ਨਹੀਂ ਹੈਗੇ, ਇਹਨਾਂ ਦਾ ਵੱਖਰਾ ਧਰਮ ਆ। ਤਾਂ ਇਹ ਸੀ ਜੀ ਕਾਜ਼ੀ ਨੂਰ ਮੁਹੰਮਦ ਦੀ ਲਿਖੀ ਹੋਈ ਕਿਤਾਬ ਦੇ ਅਖੀਰਲੇ ਪੰਨਿਆਂ ਦੇ ਕੁਝ ਕੁ ਸ਼ੇਅਰ, ਜਿਹੜੇ ਉਹਨੇ ਫਾਰਸੀ ਦੇ ਵਿੱਚ ਲਿਖੇ ਆ ਤੇ ਮੈਂ ਤੁਹਾਨੂੰ ਪੰਜਾਬੀ ਦੇ ਵਿੱਚ ਪੜ੍ਹ ਕੇ ਸੁਣਾਏ ਨੇ।
ਜਦੋਂ ਉਹਨੇ ਬਦਨਾਮੀ ਕੀਤੀ, ਰੱਜ ਰੱਜ ਕੇ ਅਪਸ਼ਬਦ ਲਿਖੇ, ਅਖੀਰ ਦੇ ਵਿੱਚ ਜਦੋਂ ਉਹਨੇ ਸਿੱਖਾਂ ਨੂੰ ਲੜਦਾ ਦੇਖਿਆ ਤਾਂ ਉਹ ਸਿੱਖਾਂ ਦੀ ਬਹਾਦਰੀ ਤੋਂ ਕਾਇਲ ਹੋ ਗਿਆ। ਫਿਰ ਉਹਨੇ ਜੋ ਵੀ ਮਹਿਸੂਸ ਕੀਤਾ, ਇਮਾਨਦਾਰੀ ਦੇ ਨਾਲ ਆਪਣੀ ਕਿਤਾਬ ਦੇ ਵਿੱਚ ਲਿਖਿਆ ਅਖੀਰਲੇ ਪੰਨਿਆਂ ਦੇ ਵਿੱਚ। ਇੱਕ ਦੁਸ਼ਮਣ ਲਿਖ ਰਿਹਾ ਹੈ ਸਾਡੇ ਬਾਰੇ, ਸਾਡੇ ਸਿੱਖਾਂ ਬਾਰੇ, ਸਾਡੇ 18ਵੀਂ ਸਦੀ ਦੇ ਬਾਬਿਆਂ ਦੇ ਬਾਰੇ। ਜੋ ਜੋ ਉਸਨੇ ਦੇਖਿਆ, ਉਹ ਉਸਨੇ ਕਿਤਾਬ ਦੇ ਵਿੱਚ ਲਿਖਿਆ। ਪਹਿਲੋਂ ਪਹਿਲਾਂ ਉਸਨੇ ਸਾਰੀ ਕਿਤਾਬ ਦੇ ਵਿੱਚ ਸਿੱਖਾਂ ਦੀ ਬੁਰਾਈ ਕੀਤੀ, ਗੰਦੇ ਮੰਦੇ ਸ਼ਬਦ ਲਿਖੇ ਤੇ ਪਰ ਅਖੀਰ ਦੇ ਵਿੱਚ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਹ ਸੱਚ ਲਿਖ ਕੇ ਗਿਆ ਫਿਰ। ਸੋ ਇਹ ਸੀ ਅੱਜ ਦੀ ਵੀਡੀਓ ਜੀ। ਜੇ ਕਿਸੇ ਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਇੱਕ ਸਭ ਨੂੰ ਬੇਨਤੀ ਆ ਵੀ ਇਹ ਜਿਹੜੀਆਂ ਵੀਡੀਓ ਨੇ ਸਾਡੀਆਂ, ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ, ਕਿਉਂਕਿ ਬੱਚੇ ਆ ਜਿਹੜੇ, ਆਉਣ ਵਾਲੀ ਪੀੜ੍ਹੀ ਹੈ ਜਿਹੜੀ, ਉਹ ਇਤਿਹਾਸ ਤੋਂ ਬਹੁਤ ਦੂਰ ਹੁੰਦੀ ਜਾ ਰਹੀ ਹੈ। ਕੋਸ਼ਿਸ਼ ਕਰਕੇ ਆਪਾਂ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜੀਏ। ਸੋ ਜੇ ਸਾਨੂੰ ਤੁਸੀਂ ਸਪੋਰਟ ਕਰਨਾ ਚਾਹੁੰਦੇ ਹੋ ਤਾਂ YouTube channel ਨੂੰ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਇਤਿਹਾਸ ਸੁਣਾਉਂਦੇ ਹੋਏ ਜੇ ਕੋਈ ਸਾਡੇ ਤੋਂ ਗਲਤੀ ਹੋ ਜਾਂਦੀ ਹੈ ਤਾਂ ਅਸੀਂ ਦੋਨੇ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।